Air Canada ਨੇ ਸਭ ਤੋਂ ਘੱਟ ਕਿਰਾਏ ਤੇ ਬੁੱਕ ਕੀਤੇ ਯਾਤਰੀਆਂ ਲਈ ਨਵੀਂ ਸੀਟ ਚੋਣ ਫੀਸ ਵਸੂਲਣ ਦੇ ਆਪਣੇ ਫੈਸਲੇ ਨੂੰ ਅਸਥਾਈ ਤੌਰ ਤੇ ਵਾਪਸ ਲੈ ਲਿਆ ਹੈ। ਪੁਰਾਣੀ ਨੀਤੀ ਦੇ ਤਹਿਤ ਕਿਰਾਏ ਵਾਲੇ ਗਾਹਕ, ਜਿਨ੍ਹਾਂ ਨੇ ਚੈੱਕ ਇਨ ਤੋਂ ਪਹਿਲਾਂ ਮੁਫਤ ਸੀਟ ਦੀ ਚੋਣ ਦੀ ਪੇਸ਼ਕਸ਼ ਨਹੀਂ ਕੀਤੀ ਸੀ, ਉਹਨਾਂ ਨੂੰ ਚੈੱਕ ਇਨ ਦੇ ਸਮੇਂ ਬੇਤਰਤੀਬੀ ਤੌਰ ਤੇ ਇੱਕ ਸੀਟ ਨਿਰਧਾਰਿਤ ਕੀਤੀ ਜਾਵੇਗੀ, ਉਸ ਸੀਟ ਨੂੰ ਮੁਫਤ ਵਿੱਚ ਕਿਸੇ ਹੋਰ ਉਪਲਬਧ ਸੀਟ ਵਿੱਚ ਬਦਲਣ ਦੇ ਵਿਕਲਪ ਦੇ ਨਾਲ। ਹਾਲਾਂਕਿ ਕੁਝ Air Canada ਦੇ ਗਾਹਕਾਂ ਨੂੰ ਇਸ ਮਹੀਨੇ ਦੇ ਸ਼ੁਰੂ ਵਿੱਚ ਨੋਟਿਸ ਪ੍ਰਾਪਤ ਹੋਇਆ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਏਅਰਲਾਈਨ ਜਲਦੀ ਹੀ ਯਾਤਰੀਆਂ ਤੋਂ ਚੈੱਕ ਇਨ ਦੌਰਾਨ ਸਵੈ-ਚਲਿਤ ਤੌਰ ਤੇ ਨਿਰਧਾਰਿਤ ਸੀਟਾਂ ਨੂੰ ਬਦਲਣ ਲਈ ਸਟੈਂਡਰਡ ਜਾਂ ਬੇਸਿਕ ਕਿਰਾਇਆ ਵਸੂਲ ਕਰੇਗੀ। Ontario based travel agent Carrie Berlinquette ਨੇ ਇਸ ਖਬਰ ਨਾਲ ਸੰਬੰਧਿਤ ਇੱਕ ਫੇਸਬੁੱਕ ਅਕਾਊਂਟ ਤੇ 18 ਅਪ੍ਰੈਲ ਨੂੰ ਪ੍ਰਾਪਤ ਕੀਤੇ ਨੋਟਿਸ ਦੀ ਇੱਕ ਤਸਵੀਰ ਸਾਂਝੀ ਕੀਤੀ। ਇਸ ਨੋਟਿਸ ਵਿੱਚ ਲਿਖਿਆ ਗਿਆ ਕਿ ਅਸੀਂ ਸਟੈਂਡਰਡ ਜਾਂ ਬੇਸਿਕ ਕਿਰਾਏ ਲਈ ਨਵੀਂ ਸੀਟਿੰਗ ਅਸਾਈਨਮੈਂਟ ਪ੍ਰਕਿਰਿਆ ਪੇਸ਼ ਕਰ ਰਹੇ ਹਾਂ, ਜਿਸ ਨਾਲ ਜਦੋਂ ਗਾਹਕ ਚੈੱਕ ਇਨ ਪ੍ਰਵਾਹ ਵਿੱਚ ਦਾਖਲ ਹੁੰਦੇ ਹਨ ਤਾਂ ਸਾਡਾ ਸਿਸਟਮ ਉਹਨਾਂ ਲਈ ਸਵੈ-ਚਲਿਤ ਤੌਰ ਤੇ ਇੱਕ ਸੀਟ ਮੁਫਤ ਵਿੱਚ ਨਿਰਧਾਰਿਤ ਕਰੇਗਾ, ਜਿਨ੍ਹਾਂ ਨੇ ਪਹਿਲਾਂ ਤੋਂ ਸੀਟ ਨਹੀਂ ਖਰੀਦੀ ਹੈ। ਜੇਕਰ ਉਹ ਆਪਣੀ ਸਵੈ-ਚਲਿਤ ਤੌਰ ਤੇ ਨਿਰਧਾਰਿਤ ਸੀਟ ਨੂੰ ਬਦਲਣਾ ਚਾਹੁੰਦੇ ਹਨ ਤਾਂ ਉਹ ਆਸਾਨੀ ਨਾਲ ਬਿਨਾਂ ਕੋਈ ਫੀਸ ਦਿੱਤੇ ਅਜਿਹਾ ਕਰ ਸਕਦੇ ਹਨ। ਇਹ ਨੋਟਿਸ, ਜਿਸ ਵਿੱਚ ਕਿਹਾ ਗਿਆ ਸੀ ਕਿ ਤਬਦੀਲੀ 24 ਅਪ੍ਰੈਲ ਤੋਂ ਲਾਗੂ ਹੋਵੇਗੀ, ਨੇ ਫੇਸਬੁੱਕ, ਐਕਸ ਅਤੇ ਰੈਡਿਟ ਤੇ ਗੁੱਸੇ ਵਾਲੇ ਉਪਭੋਗਤਾਵਾਂ ਦੁਆਰਾ ਸ਼ਿਕਾਇਤਾਂ ਦੀ ਇੱਕ ਲਹਿਰ ਸ਼ੁਰੂ ਕਰ ਦਿੱਤੀ ਅਤੇ ਗੁੱਸੇ ਨਾਲ ਭਰੀ ਕੁਝ ਪ੍ਰਤੀਕਿਰਿਆਵਾਂ ਦੇ ਬਾਅਦ Air Canada ਨੇ ਨੀਤੀ ਬਦਲਾਅ ਨੂੰ ਸਪਸ਼ਟ ਕਰਦੇ ਹੋਏ airline industry news website Pax News ਨੂੰ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਕਿਹਾ ਗਿਆ ਕਿ ਜੋ ਬਦਲਿਆ ਗਿਆ ਹੈ ਅਤੇ ਸਾਡੇ ਬ੍ਰਾਂਡਡ ਕਿਰਾਏ ਨਾਲ ਮੇਲ ਖਾਂਦਾ ਹੈ, ਉਹ ਇਹ ਹੈ ਕਿ ਬਿਨਾਂ ਕਿਸੇ ਫੀਸ ਦੇ ਚੈੱਕ ਇਨ ਤੇ ਸੀਟਾਂ ਨਿਰਧਾਰਿਤ ਕਰਨ ਤੋਂ ਬਾਅਦ ਜੋ ਗਾਹਕ ਹੁਣ ਸਾਡੇ ਦੁਆਰਾ ਨਿਰਧਾਰਿਤ ਕੀਤੀ ਗਈ ਸੀਟ ਤੋਂ ਵੱਖਰੀ ਸੀਟ ਤੇ ਬਦਲਣਾ ਚਾਹੁੰਦੇ ਹਨ, ਉਹਨਾਂ ਨੂੰ ਉਹੀ ਫੀਸ ਅਦਾ ਕਰਨੀ ਪਵੇਗੀ। ਉਹਨਾਂ ਨੇ ਚੈੱਕ ਇਨ ਕਰਨ ਤੋਂ ਪਹਿਲਾਂ ਭੁਗਤਾਨ ਕੀਤਾ ਹੋਵੇਗਾ, ਏਅਰਲਾਈਨ ਨੇ ਪੈਕਸ ਨਿਊਜ਼ ਨੂੰ ਲਿਖਿਆ, ਜਿਸ ਵਿੱਚ ਦੱਸਿਆ ਗਿਆ ਹੈ ਕਿ ਕੈਨੇਡਾ ਦੇ ਏਅਰ ਪੈਸੇਂਜਰ ਪ੍ਰੋਟੈਕਸ਼ਨ ਰੈਗੂਲੇਸ਼ਨਸ ਦੇ ਅਨੁਸਾਰ ਏਅਰਲਾਈਨ ਉਸੇ ਬੁਕਿੰਗ ਤੇ ਪਰਿਵਾਰਾਂ ਨੂੰ ਬਿਨਾਂ ਕਿਸੇ ਫੀਸ ਦੇ ਇਕੱਠੇ ਬੈਠਣ ਲਈ ਸੀਟਾਂ ਨਿਰਧਾਰਿਤ ਕਰਨਾ ਜਾਰੀ ਰੱਖੇਗੀ। ਹਾਲਾਂਕਿ 26 ਅਪ੍ਰੈਲ ਤੱਕ Air Canada ਨੇ ਨਵੀਂ ਫੀਸ ਤੇ ਰੋਕ ਲਗਾ ਦਿੱਤੀ ਸੀ, ਪਰ ਫਲੈਗ ਕੈਰੀਅਰ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਕਿ ਕੀ ਖਪਤਕਾਰਾਂ ਦੇ ਪ੍ਰਤੀਕਰਮ ਨੇ ਇਸ ਫੈਸਲੇ ਨੂੰ ਪ੍ਰਭਾਵਿਤ ਕੀਤਾ ਅਤੇ ਨਾ ਹੀ ਇਸ ਬਾਰੇ ਜਵਾਬ ਦਿੱਤਾ ਕਿ ਏਅਰਲਾਈਨ ਨੇ ਫੀਸ ਕਿਉਂ ਲਾਗੂ ਕੀਤੀ ਸੀ ਅਤੇ ਇਹ ਵਿਰਾਮ ਕਿੰਨੀ ਦੇਰ ਤੱਕ ਜਾਰੀ ਰਹੇਗਾ।